ਸਤਨਾਮ ਵਾਹਿਗੁਰੂ ਸਾਹਿਬ ਜੀਓ। ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਬਡ ਭਾਗੀ ਪਾਏ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਏ। ਇਹ ਨਿਸ਼ਾਨੀ ਸਾਧ ਕੀ, ਜਿਸ ਭੇਟਤ ਤਰੀਏ। ਜਮ ਕੰਕਰ ਨੇੜ ਨ ਆਵਈ, ਫਿਰ ਬਹੁੜ ਨਾ ਮਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਰਹਿਮਤ ਦੇ ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਭਾਈ ਗੁਰਦਾਸ ਜੀ ਲਿਖਦੇ ਹਨ ਕਿ ਮਿਥਿਲਾਪੁਰੀ ਦੇ ਰਹਿਣ ਵਾਲਾ ਪੂਰਨ ਪੁਰਸ਼ ਰਾਜਾ ਜਨਕ, ਜੋ ਕਿ ਪਰਮਾਤਮਾ ਦੇ ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜਿਆ ਹੋਇਆ ਸੀ, ਕਿਉਂਕਿ ਕਹਿੰਦੇ ਨੇ ਰਾਜਾ ਜਿਹੜਾ ਹੁੰਦਾ ਉਹ ਛੇਤੀ ਕਿਤੇ ਨਾਮ ਨਹੀਂ ਜਪਦਾ ਹੈਗਾ, ਕਿਉਂਕਿ ਮਹਾਰਾਜ ਦੇ ਬਾਣੀ ਦੇ ਵਿੱਚ ਬਚਨ ਨੇ ਵੀ ਰਾਜਾ ਤਾਂ ਪੈਸਾ ਇਕੱਠਾ ਕਰਨ ਵਾਲੇ ਪਾਸੇ ਲੱਗਿਆ ਹੁੰਦਾ ਹੈ। ਕੋਈ ਵੀ ਰਾਜ ਭਾਗ ਤੇ ਬਹਿ ਜੇ, ਉਹਨੂੰ ਆਪਣੇ ਪਰ ਬੱਚਿਆਂ ਦਾ, ਪਰਿਵਾਰ ਦਾ ਫਿਕਰ ਹੁੰਦਾ ਕਿ ਕਈ ਪੁਸ਼ਤਾਂ ਮੇਰਾ ਰਾਜ ਭਾਗ ਅੱਗੇ ਪਰਿਵਾਰ 'ਚ ਕਾਇਮ ਰਹੇ, ਜਾਇਦਾਦ ਬਣਾਉਣ ਵਾਲੇ ਪਾਸੇ ਲੱਗ ਜਾਂਦਾ ਹੈ। ਮਹਾਰਾਜ ਦੇ ਬਚਨ ਹਨ ਕਿ ਕਲਯੁਗ ਦੇ ਵਿੱਚ ਦਰਬ ਸੰਚ ਸੰਚ ਰਾਜੇ ਮੂਏ, ਰੂਪ ਦੇਖ ਦੇਖ ਨਾਰੀ। ਕਿ ਕਲਯੁਗ ਦੇ ਜਿਹੜੇ ਰਾਜੇ ਹੋਣਗੇ ਉਹ ਤਾਂ ਪੈਸਾ ਇਕੱਠਾ ਕਰ ਕਰ ਮਰੀ ਜਾਣਗੇ, ਪਰਜਾ ਦੀ ਸੇਵਾ ਨਹੀਂ ਕਰਨਗੇ। ਤੇ ਕਲਯੁਗ ਦੀ ਔਰਤ ਹੈ ਜਿਹੜੀ, ਉਹ ਸਾਰੀ ਦਿਹਾੜੀ ਸੀਸਾ ਹੀ ਵੇਖੀ ਜਾਊਗੀ, ਕਹਿੰਦੇ ਉਹ ਮੂੰਹ ਹੀ ਦੇਖੀ ਜਾਊਗੀ। ਰੂਪ ਦੇਖ ਦੇਖ ਨਾਰੀ, ਉਹ ਆਪਦਾ ਮੂੰਹ ਦੇਖ ਦੇਖ ਕੇ ਹੀ ਸਾਰੀ ਦਿਹਾੜੀ ਟਾਈਮ ਬਿਤਾ ਦਿਆ ਕਰੇਗੀ।
ਸੋ ਕਹਿਣ ਲੱਗੇ ਰਾਜਾ ਇੱਕ ਦਿਨ ਸੈਰ ਕਰਦਾ ਕਰਦਾ ਕਹਿਣ ਲੱਗੇ ਰਾਜਾ ਜਨਕ ਜਮਪੁਰੀ ਵਿੱਚ ਚਲਾ ਗਿਆ, ਕਿਉਂਕਿ ਜਿਹੜੇ ਬੰਦਗੀ ਭਜਨ ਸਿਮਰਨ ਨਾਲ ਜੁੜੇ ਹੋਏ ਨੇ ਨਾ, ਉਹ ਕਦੋਂ ਵੀ ਕਿਤੇ ਵੀ ਜਾ ਸਕਦੇ ਹਨ, ਉਹਨਾਂ ਕੋਲੇ ਇਹ ਪ੍ਰਮਾਤਮਾ ਦੀ ਤਾਕਤ ਹੁੰਦੀ ਹੈ। ਕਹਿਣ ਲੱਗੇ ਜਦੋਂ ਜਮਪੁਰੀ ਚ ਗਿਆ ਤੇ ਉੱਤੇ ਪਹਿਲਾਂ ਨਰਕਾਂ ਚ ਗਿਆ। ਕਹਿੰਦੇ ਜਦੋਂ ਨਰਕਾਂ ਚ ਗਿਆ ਕਹਿੰਦੇ ਤੇ ਨਰਕਾਂ ਦੇ ਵਿੱਚ ਦੇਖਿਆ ਜਾ ਕੇ ਕਿ ਜਿਹੜੇ ਲੋਕ ਸੀ ਵੀ ਹਉ ਕਰਲਾਟ ਉੱਥੇ ਪਿਆ ਹੋਇਆ, ਬਚਾਓ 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 ਦੀਆਂ ਆਵਾਜ਼ਾਂ ਆ ਰਹੀਆਂ ਨੇ। ਤੇ ਰਾਜੇ ਜਨਕ ਨੇ ਕਹਿਣ ਲੱਗੇ, ਕਿਉਂਕਿ ਜਿਹੜਾ ਨਾਮ ਜਪਣ ਵਾਲਾ ਬੰਦਾ ਉਹ ਪਰਉਪਕਾਰੀ ਹੁੰਦਾ ਹੈ, ਉਹਦਾ ਕਿਸੇ ਦੇ ਨਾਲ ਕੋਈ ਹੋਰ ਸੰਬੰਧ ਨਹੀਂ ਹੁੰਦਾ ਗਾ, ਉਹਨੇ ਕੋਈ ਨਹੀਂ ਦੇਖਣਾ ਮੇਰਾ ਰਿਸ਼ਤੇਦਾਰ ਆ ਜਾਂ ਕੋਈ ਹੋਰ ਜਾਤ ਦਾ, ਹੋਰ ਧਰਮ ਦਾ, ਹੋਰ ਮਜ਼ਹਬ ਦਾ, ਉਹ ਪਰਉਪਕਾਰੀ ਹੁੰਦਾ ਹੈ। ਰਾਜੇ ਜਨਕ ਨੇ ਹਉ ਕਰਲਾਟ ਪੈਂਦਾ ਦੇਖਿਆ, ਬਚਾਓ ਬਚਾਓ ਦੀਆਂ ਆਵਾਜ਼ਾਂ ਆ ਰਹੀਆਂ ਹਨ। ਤੇ ਰਾਜੇ ਜਨਕ ਨੇ ਪੁੱਛਿਆ ਵੀ ਇਹ ਕੀ ਆ? ਕਹਿਣ ਲੱਗੇ ਜੀ ਇਹ ਨਰਕਪੁਰੀ ਆ। ਕਹਿਣ ਲੱਗੇ ਜੀ ਇੱਥੇ ਜਿਹੜੇ ਸੰਸਾਰੀ ਲੋਕ ਜਿਹੜੇ ਥੱਲੇ ਜਾ ਕੇ ਨਾਮ ਨਹੀਂ ਜਪਦੇ ਹਨ, ਸਿਮਰਨ ਨਹੀਂ ਕਰਦੇ ਹਨ, ਉਹਨਾਂ ਨੂੰ ਇੱਥੇ ਸਜ਼ਾਵਾਂ ਦਿੱਤੀਆਂ ਜਾ ਰਹੀਆਂ। ਜਿਹੜੀ ਅੱਜ ਲੋਕ ਕਹਿ ਰਹੇ ਨੇ ਜੀ ਕੋਈ ਨਰਕ ਨਹੀਂ, ਕੋਈ ਸੁਰਗ ਨਹੀਂ ਹੈ, ਠੀਕ ਆ, ਕਹਿ ਲਓਗੇ ਕੁਝ ਸਮਾਂ, ਜਮ ਕਾ ਠਹਿੰਗਾ ਬੁਰਾ ਉਹ ਨਹੀਂ ਸਹਿਆ ਜਾਏ। ਜਦੋਂ ਧਰਮ ਰਾਜ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ, ਜਦੋਂ ਲੇਖਾ ਮੰਗੇਗਾ ਸਾਹਿਬ ਕਿਰਪਾ ਕਰਦੇ ਹਨ, ਤੈਨੂੰ ਭੇਜਿਆ ਨਾਮ ਸਿਮਰਨ ਵਾਸਤੇ। ਪਰ ਕਹਿਣ ਲੱਗੇ ਰਾਜੇ ਜਨਕ ਨੇ ਜਦੋਂ ਇਹ ਹਊ ਕਰਲਾਟ ਸੁਣਿਆ, ਦੁਖੀ ਲੋਕਾਂ ਨੂੰ ਦੇਖਿਆ, ਜਿਵੇਂ ਆਪਾਂ ਕਹਿੰਦੇ ਆ ਨਾ ਕਿ ਬੰਦੇ ਨੂੰ ਬੁਖਾਰ ਹੋ ਜੇ, ਟੈਂਪਰੇਚਰ ਹੋ ਜੇ, ਤਾਂ ਥਰਮਾਮੀਟਰ ਚੈੱਕ ਕਰ ਦਿੰਦਾ ਵੀ ਇਹਨੂੰ ਇੰਨਾ ਬੁਖਾਰ ਹੋ ਚੁੱਕਿਆ। ਜੇ ਕਿਸੇ ਬੰਦੇ ਦਾ ਬਲੱਡ ਪ੍ਰੈਸ਼ਰ ਵੱਧ ਜੇ ਜਾਂ ਘੱਟ ਜੇ ਤਾਂ ਇੱਕ ਮਸ਼ੀਨ ਆ, ਉਹਦੇ ਨਾਲ ਚੈੱਕ ਕਰਕੇ ਪਤਾ ਲੱਗ ਜਾਂਦਾ ਵੀ ਇਹਦਾ ਬਲੱਡ ਵਧਿਆ ਜਾਂ ਘਟਿਆ। ਜੇ ਕਿਸੇ ਬੰਦੇ ਨੇ ਦੇਖਣਾ ਵੀ ਮੈਂ ਮਰ ਕੇ ਨਰਕਾਂ 'ਚ ਜਾਊਂਗਾ ਕਿ ਸਵਰਗਾਂ 'ਚ ਜਾਵਾਂਗਾ, ਉਹਦਾ ਥਰਮਾਮੀਟਰ ਇਹੀ ਹੈ ਕਿ ਉਹ ਇੱਥੇ ਜੱਗ 'ਤੇ ਰਹਿ ਕੇ ਦੁਖੀ ਬੰਦੇ ਦਾ ਦੁੱਖ ਵੰਡਾਏਗਾ, ਦੁੱਖ ਘਟਾਉਣ ਦੀ ਸੋਚੇਗਾ ਵੀ ਇਹ ਬੰਦਾ ਸੌਖਾ ਹੋ ਜੇ, ਇਹਦਾ ਪਰਿਵਾਰ ਸੌਖਾ ਹੋ ਜੇ, ਉਹ ਸੁੱਖ ਵੰਡੇਗਾ ਦੁਨੀਆ 'ਚ, ਦੁਖੀਆਂ ਨੂੰ ਨਹੀਂ ਦੇਖ ਸਕਦਾ। ਜਿਹੜੇ ਬੰਦੇ ਨੇ ਨਰਕ 'ਚ ਜਾਣਾ, ਉਹ ਬੰਦਾ ਸੌਖੇ ਬੰਦੇ ਨੂੰ ਕੋਸ਼ਿਸ਼ ਕਰੇਗਾ ਵੀ ਇਹਨੂੰ ਔਖਾ ਕਿਵੇਂ ਕਰਾਂ, ਇਹਦਾ ਕੰਮ ਕਿਵੇਂ ਰੁਕੇ, ਇਹ ਭੁੱਖਾ ਕਿਵੇਂ ਮਰੇ, ਇਹ ਕਿਵੇਂ ਮਤਲਬ ਕਿ ਬਰਬਾਦ ਹੋਵੇ। ਇਹ ਇਹ ਟੈਂਪਰੇਚਰ ਪਰਮਾਤਮਾ ਦੇ ਘਰ ਦਾ ਹੈ ਵੀ ਸੱਚਖੰਡ ਜਾਣ ਵਾਲਾ ਸੱਚੇ ਕੰਮ ਕਰੇਗਾ, ਨਰਕਾਂ 'ਚ ਜਾਣ ਵਾਲਾ ਮਾੜੇ ਕੰਮ ਕਰੇਗਾ। ਭਾਈ ਗੁਰਦਾਸ ਜੀ ਕਹਿੰਦੇ ਭਗਤ ਵੱਡਾ ਰਾਜਾ ਜਨਕਾ ਗੁਰਮੁਖ ਮਾਇਆ ਵਿੱਚ ਉਦਾਸੀ। ਭਗਤ ਵੱਡਾ ਮੰਨਿਆ, ਉਹਨੂੰ ਕਿਉਂ ਮੰਨਣਾ? ਭਗਤ ਤਾਂ ਪੰਦਰਾਂ ਭਗਤਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ 'ਚ। ਵੱਡਾ ਇਸ ਕਰਕੇ ਮੰਨਿਆ ਕਿ ਰਾਜਾ ਹੋ ਕੇ ਨਾਮ ਜਪ ਰਿਹਾ, ਨਹੀਂ ਕੋਈ ਰਾਜਾ ਨਾਮ ਨਹੀਂ ਜਪਦਾ ਹੁੰਦਾ ਛੇਤੀ ਕਿਤੇ। ਦੇਵਲੋਕ ਨੂੰ ਚੱਲਿਆ ਗਨ ਗੰਧਰਵ ਸਭਾ ਸੁਖਵਾਸੀ, ਦੇਵਪੁਰੀ ਨੂੰ ਚੱਲਿਆ ਹੈ, ਭਾਵ ਕਿ ਸਵਰਗਾਂ ਨੂੰ ਜਾਣਾ ਚਾਹੁੰਦਾ ਸੀ ਵੀ ਸਵਰਗਾਂ 'ਚ ਜਾ ਕੇ ਆਈਏ, ਪਰ ਸਵਰਗਾਂ ਤੋਂ ਜਾਣ ਤੋਂ ਪਹਿਲਾਂ ਇੱਕ ਗੇਟ, ਵੱਡਾ ਗੇਟ ਆਇਆ ਨਰਕ ਦਾ। ਜਿਵੇਂ ਕਈ ਬੰਦੇ ਕਹਿੰਦੇ ਆ ਬਈ ਸੁੱਖ ਲੈਣਾ ਪਹਿਲਾਂ ਦੁੱਖ ਭੋਗਣਾ ਪੈਂਦਾ। ਜਿਨ੍ਹਾਂ ਨੇ ਦੁੱਖ ਭੋਗੇ ਨੇ, ਮੁਸੀਬਤਾਂ ਝੱਲੀਆਂ, ਉਹੀ ਬੰਦੇ ਕਿਤੇ ਪਹੁੰਚੇ ਨੇ। ਜਿਨ੍ਹਾਂ ਨੇ ਦੁੱਖ ਤੋਂ ਹੀ ਡਰ ਗਏ, ਦੁੱਖ ਤੋਂ ਡਰ ਕੇ ਮਰ ਮੁਰ ਗਏ ਪਹਿਲਾਂ ਹੀ ਵੀ ਮੈਂ ਦੁੱਖ ਨਹੀਂ ਝੱਲ ਸਕਦਾ, ਉਹ ਕਦੇ ਸੁੱਖ ਵੀ ਨਹੀਂ ਲੈ ਸਕਦੇ। ਇਸ ਕਰਕੇ ਹੀ ਉੱਥੇ ਵੀ ਪਹਿਲਾਂ ਨਰਕ ਆਉਂਦਾ, ਸਵਰਗ ਬਾਅਦ ਚ ਆਉਂਦਾ। ਤੇ ਵੱਡਾ ਗੇਟ ਲੱਗਿਆ ਜਿਵੇਂ ਆਪਣੇ ਜੇਲ੍ਹਾਂ ਦੇ ਗੇਟ ਹੁੰਦੇ ਨੇ। ਤੇ ਰਾਜੇ ਜਨਕ ਨੇ ਕਿਹਾ ਵੀ ਇਹ ਗੇਟ ਖੁਲਾਓ, ਹਉ ਕਰਲਾਟ ਪੈ ਰਿਹਾ, ਇਹਨਾਂ ਨੂੰ ਬਚਾਈਏ ਜਾ ਕੇ। ਜਮਪੁਰ ਗਿਆ ਪੁਕਾਰ ਸੁਣ ਵਿਲਲਾਵਨ ਜੀ ਨਰਕ ਨਿਵਾਸੀ। ਉਹਨਾਂ ਦੀ ਪੁਕਾਰ ਸੁਣ ਕੇ, ਹਉ ਕਰਲਾਟ ਸੁਣ ਕੇ ਰਾਜਾ ਜਨਕ ਜਮਪੁਰੀ ਚਲਾ ਗਿਆ, ਨਰਕਾਂ ਚਲਾ ਗਿਆ। ਧਰਮ ਰਾਏ ਨੂੰ ਆਖੀਆਂ ਸਭਨਾਂ ਦੀ ਕਰ ਬੰਦ ਖਲਾਸੀ। ਹੁਣ ਧਰਮਰਾਜ ਨੂੰ ਮਿਲਿਆ ਜਾ ਕੇ ਸਿੱਧਾ, ਕਿਉਂਕਿ ਧਰਮਰਾਜ ਕੋਈ ਰੱਬ ਨਹੀਂ ਹੈ, ਧਰਮਰਾਜ ਤਾਂ ਇੱਕ ਸੇਵਾਦਾਰ ਹੈ। ਧਰਮਰਾਜ ਨੂੰ ਤਾਂ ਪ੍ਰਮਾਤਮਾ ਹੁਕਮ ਕਰਦਾ, ਉਹਨੇ ਤਾਂ ਉਸੇ ਤਰ੍ਹਾਂ ਹੀ ਕਰਨਾ ਹੈ, ਇਹ ਬਾਣੀ ਕਹਿ ਰਹੀ ਹੈ। ਧਰਮਰਾਜ ਨੂੰ ਮਿਲਿਆ ਸਿੱਧਾ ਜਾ ਕੇ, ਕਹਿਣ ਲੱਗਾ ਵੀ ਇਹਨਾਂ ਨੂੰ ਸਾਰਿਆਂ ਦੀ ਬੰਦ ਖਲਾਸੀ ਕਰ, ਕਿਉਂ ਬਲਦੇ ਕੜਾਹਿਆਂ 'ਚ ਸਿੱਟੇ ਹੋਏ ਨੇ। ਅੱਜ ਦੇ ਜਿਹੜਾ ਆਪਣਾ ਸ਼ਹਿਰ ਆ, ਏਡੇ ਏਡੇ ਤਾਂ ਉੱਥੇ ਕੜਾਹੇ ਨੇ ਤੇਲ ਦੇ, ਉਹਨਾਂ ਛੱਟੀ ਜਾਂਦੇ ਨੇ, ਜਿਉਂਦਿਆਂ ਨੂੰ ਵਿੱਚ ਤਲਦੇ ਨੇ, ਬਲਦੇ ਥੰਮ ਨੇ ਅੱਗ ਦੇ, ਉਹਦੇ ਨਾਲ ਲਾਉਂਦੇ ਨੇ, ਚਰ ਚੜ ਕਰਦਾ ਸਰੀਰ, ਐਂ ਪਾੜਦੇ ਨੇ। ਬਹੁਤ ਭੈੜੇ ਦੁੱਖ ਨੇ ਜਮਪੁਰੀ 'ਚ, ਜਿਹੜੇ ਅੱਜ ਵੇਸਲੇ ਹੋ ਕੇ ਬੈਠੇ ਨੇ, ਨਾਮ ਨਹੀਂ ਜਪਦੇ, ਭਗਤੀ ਬੰਦਗੀ ਨਹੀਂ ਕਰਦੇ। ਤੇ ਧਰਮਰਾਜ ਨੂੰ ਕਹਿੰਦਾ ਵੀ ਇਹਨਾਂ ਨੂੰ ਛੱਡ, ਕਿਉਂ ਦੁੱਖ ਦਿੱਤਾ? ਤੇ ਧਰਮਰਾਜ ਨੇ ਅੱਗੋਂ ਕਿਹਾ, ਕਹਿੰਦਾ ਜੀ ਇਹ ਆਪਦੀ ਕੀਤੀ ਭੁਗਤ ਰਹੇ ਹਨ। ਇਹਨਾਂ ਨੇ ਇੱਥੋਂ ਜਾਣ ਲੱਗਿਆਂ ਨੇ ਵਾਅਦਾ ਕੀਤਾ ਸੀ ਕਿ ਸਾਨੂੰ ਬੰਦੇ ਬਣਾਓ, ਅਸੀਂ ਬੰਦੇ ਬਣ ਕੇ ਬੰਦਗੀ ਕਰਾਂਗੇ। ਬੰਦਾ ਬਣ ਕੇ ਬੰਦਗੀ ਕਰੀ ਨਾ ਜੇ, ਮਾਨਸ ਜੂਨੀ ਵਿੱਚ ਆਉਣ ਦਾ ਕੀ ਫਾਇਦਾ। ਰਾਖੀ ਗਊ ਗਰੀਬ ਦੀ ਕਰੀ ਨਾ ਜੇ, ਹੱਥ ਤੇਗ ਉਠਾਉਣ ਦਾ ਕੀ ਫਾਇਦਾ। ਦਿਲੋਂ ਦੂਈ ਦੀ ਮੈਲ ਨਾ ਦੂਰ ਕੀਤੀ, ਜਾ ਕੇ ਤੀਰਥੀ ਨਹਾਉਣ ਦਾ ਕੀ ਫਾਇਦਾ। ਕਹਿਣ ਲੱਗੇ ਕੀ ਫਾਇਦਾ ਸੀ ਜੇ ਜਨਮ ਵੀ ਲੈ ਲਿਆ, ਨਾਮ ਨਹੀਂ ਜਪਿਆ। ਬੰਦੇ ਸੇ ਜੇ ਪਵੇਂ ਵਿੱਚ ਬੰਦੀ ਦੇਖਣ ਕੋ ਦੀਦਾਰ। ਇਹਨਾਂ ਨੇ ਜੀ ਨਾਮ ਨਹੀਂ ਜਪਿਆ। ਧਰਮ ਰਾਏ ਨੂੰ ਆਖਿਆ ਸਭਨਾ ਦੀ ਕਰ ਬੰਦ ਖਲਾਸੀ। ਕਰੇ ਬੇਨਤੀ ਧਰਮ ਰਾਏ ਹਉ ਸੇਵਕ ਠਾਕੁਰ ਅਬਨਾਸੀ। ਧਰਮ ਰਾਜ ਨੇ ਅੱਗੋਂ ਬੇਨਤੀ ਕੀਤੀ ਹੱਥ ਬੰਨ੍ਹ ਕੇ ਰਾਜੇ ਅੱਗੇ, ਕਹਿੰਦੇ ਆ ਜੀ ਮੇਰੇ ਕੋਈ ਸਾਰੇ ਨਹੀਂ ਹੈ, ਨਾ ਮੈਂ ਛੱਡ ਸਕਦਾ ਨਾ ਮੈਂ ਬੰਨ੍ਹ ਸਕਦਾ, ਕਿਉਂਕਿ ਮੈਂ ਤਾਂ ਇੱਕ ਪਰਮਾਤਮਾ ਦਾ, ਠਾਕੁਰ ਦਾ, ਵਾਹਿਗੁਰੂ ਦਾ ਸੇਵਕ ਹਾਂ। ਮੇਰੀ ਇੱਥੇ ਡਿਊਟੀ ਲੱਗੀ ਹੋਈ ਆ, ਮੇਰੇ ਕੋਲੇ ਕੋਈ ਛੱਡਣ ਬੰਨਣ ਦੀ ਪਾਵਰ ਨਹੀਂ ਆ। ਸੋ ਫਿਰ ਕਹਿਣ ਲੱਗੇ, ਰਾਜੇ ਜਨਕ ਨੇ ਕਿਹਾ ਵੀ ਤੁਸੀਂ ਐਂ ਕਰੋ ਵੀ ਇਹਨਾਂ ਦੇ ਪਾਪ ਆ ਜਿਹੜੇ ਆ, ਜਿਹੜਾ ਤੁਹਾਡੇ ਕੰਡਾ ਲੱਗਿਆ ਇੱਥੇ ਪਰੜਾ, ਇੱਕ ਪਾਸੇ ਇਹਨਾਂ ਦੇ ਪਾਪ ਰੱਖੋ ਸਾਰਿਆਂ ਤੇ, ਕਿਉਂਕਿ ਇਹ ਤਾਂ ਹੈ ਨਹੀਂ ਸੀ ਵੀ ਇਕੱਲੇ ਇੱਕ ਸ਼ਹਿਰ ਦੇ ਬੰਦੇ ਸੀ ਜਾਂ ਇੱਕ ਸਟੇਟ ਦੇ ਬੰਦੇ ਸੀ, ਇੱਕ ਕੰਟਰੀ ਦੇ ਸੀ, ਨਹੀਂ, ਇਹ ਤਾਂ ਇੱਥੇ ਹੱਦਾਂ ਬੰਨੇ ਬਣਾਏ ਹੋਏ ਨੇ ਵੀ ਇੱਥੇ ਪੰਜਾਬ ਦੇ ਵਿੱਚ ਸੀ ਜਾਂ ਉੱਧਰ ਰਾਜਸਥਾਨ ਦਾ ਧਰਮ ਰਾਜਾ ਹੋਰ ਜਾਂ ਹਰਿਆਣੇ ਦਾ ਧਰਮ ਰਾਜਾ ਹੋਰ, ਕੈਨੇਡਾ ਦਾ ਧਰਮ ਰਾਜਾ ਹੋਰ, ਨਹੀਂ, ਇੱਕੋ ਹੀ ਧਰਮ ਰਾਜਾ। ਪਰ ਸਭ ਤੋਂ ਵੱਡੀ ਗੱਲ ਇਹ ਹੈ, ਕਿੰਨੀਆਂ ਬੋਲੀਆਂ ਨੇ, ਕਿੰਨੀਆਂ ਲੋਕ ਨੇ, ਉੱਥੇ ਧਰਮਰਾਜ ਪੰਜਾਬੀ 'ਚ ਲੇਖਾ ਲੈਂਦਾ, ਪੰਜਾਬੀ ਬੋਲਦਾ, ਗੁਰਮੁਖੀ ਬੋਲਦਾ, ਸਾਰੇ ਪੰਜਾਬੀ 'ਚ ਲੇਖਾ ਦਿੰਦੇ ਨੇ, ਤਾਂ ਹੀ ਬਾਣੀ ਗੁਰਮੁਖੀ 'ਚ ਆਈ, ਪੰਜਾਬੀ 'ਚ ਆਈ ਹੈ। ਧਰਮ ਰਾਜੇ ਨੂੰ ਜਦੋਂ ਇਹ ਗੱਲ ਕਹਿ ਦਿੱਤੀ ਤੇ ਧਰਮ ਰਾਜੇ ਨੂੰ ਫਿਰ ਰਾਜੇ ਜਨਕ ਨੇ ਕਿਹਾ ਵੀ ਜੇ ਇਹਨਾਂ ਨੇ ਨਾਮ ਨਹੀਂ ਜਪਿਆ ਤੇ ਆਹ ਕੰਡਾ ਲੱਗਿਆ, ਇਹਨਾਂ ਦੇ ਪਾਪ ਰੱਖ ਇੱਕ ਪਾਸੇ, ਸਾਰੇ ਪਾਪ ਰੱਖ ਤੇ, ਤੇ ਦੂਜੇ ਪਾਸੇ ਜਿਹੜਾ ਪਰੜਾ ਵਿਹਲਾ ਸੀ ਉਸ ਪਾਸੇ ਰਾਜੇ ਜਨਕ ਨੇ, ਨਾਮ ਦੀ ਮਹਿਮਾ ਸੁਣੋ ਪਿਆਰੀ ਸਾਧ ਸੰਗਤ ਜੀ, ਚੌਵੀ ਮਿੰਟਾਂ ਦਾ ਸਿਮਰਨ ਰੱਖ ਦਿੱਤਾ। ਕੋਈ ਸਾਰੀ ਜਾਇਦਾਦ ਨਹੀਂ ਦਿੱਤੀ ਉਹਨੇ, ਉਹ ਤਾਂ ਨਿੱਕਾ ਹੁੰਦਾ ਹੀ ਨਾਮ ਜਪਣ ਲੱਗ ਗਿਆ ਸੀ, ਇੰਨੀ ਨਾਮ ਦੀ ਕਮਾਈ ਸੀ ਉਹਦੀ, ਭਗਤ ਵੱਡਾ ਲਿਖ ਦਿੱਤਾ, ਰਹਿੰਦੀ ਦੁਨੀਆ ਤੱਕ ਨਾਂ ਰਹੇਗਾ ਰਾਜੇ ਜਨਕ ਦਾ। ਜਿਵੇਂ ਮਹਾਰਾਜਾ ਸ਼ੇਰੇ ਪੰਜਾਬ ਦਾ ਨਾਂ ਹੈ, ਜਿੱਦੇ ਸ਼ੇਰੇ ਪੰਜਾਬ ਚੜ੍ਹਾਈ ਕੀਤਾ, ਸਾਰੀ ਦੁਨੀਆ ਨੇ ਪੰਦਰਾਂ ਦਿਨ ਤਵੇ ਨਹੀਂ ਚੜ੍ਹਾਏ ਸੀ। ਐਵੇਂ ਨਹੀਂ ਘਰ ਘਰ ਦੇ ਵਿੱਚ ਉਹਨੂੰ ਯਾਦ ਕੀਤਾ, ਅੱਜ ਸੌਂ ਗਿਆ ਸ਼ੇਰ ਪੰਜਾਬ ਦਾ, ਲੈ ਮੌਤ ਨਾ ਲਾਵਾਂ, ਉਹਨੂੰ ਰੋਈ ਧਰਤੀ ਅਮੜੀ ਚੁੱਕ ਉੱਚੀਆਂ ਬਾਹਾਂ, ਉਹਨੂੰ ਘਰ ਘਰ ਰੋਈਆਂ ਬੈਠ ਕੇ ਮਰਦਾਂ ਦੀਆਂ ਮਾਵਾਂ, ਸੀ ਬਹੁਤੇ ਸੁੱਖ ਸਰਦਾਰ ਦੇ ਕੀ ਆਖ ਸੁਣਾਵਾਂ। ਸ਼ੇਰੇ ਪੰਜਾਬ ਨੇ ਸਿੱਖ ਕੌਮ ਦਾ ਨਾਂ ਉੱਚਾ ਕੀਤਾ ਤੇ ਰਾਜੇ ਜਨਕ ਦੇ ਨਾਲ ਉਹਦਾ ਨਾਂ ਛੂੰਹਦਾ ਹੈ ਉਸ ਨੂੰ ਇਕੱਠੇ, ਐਡੇ ਬੰਦਗੀ ਵਾਲੇ ਸੀ।
ਕਹਿਣ ਲੱਗੇ ਜਦੋਂ ਨਾਮ ਰੱਖ ਦਿੱਤਾ, ਅਸੀਂ ਕਹਿੰਦੇ ਨਾਮ ਜਪਣ ਵਿੱਚ ਕੀ ਬਰਕਤ ਹੈ। ਆਹ ਦੇਖੋ ਧਿਆਨ ਨਾਲ, ਚੌਵੀ ਮਿੰਟਾਂ ਦਾ ਸਿਮਰਨ ਸਾਰੀ ਨਰਕਪੁਰੀ ਨੂੰ ਵਿਹਲਾ ਕਰਾਉਣ ਵਾਸਤੇ ਰੱਖਿਆ। ਇੱਕ ਦਿਨ 'ਚ ਪਤਾ ਨਹੀਂ ਕਿੰਨੇ ਲੋਕ ਮਰਦੇ ਨੇ, ਇੱਕ ਦਿਨ ਦੇ ਲੋਕਾਂ ਦੀ ਗਿਣਤੀ ਸੀ। ਇੱਕ ਵੱਡੇ ਸ਼ਹਿਰਾਂ 'ਚ ਆਪਾਂ ਦੇਖੀਏ ਪੰਦਰਾਂ ਪੰਦਰਾਂ ਵੀਹ ਵੀਹ ਬੰਦਿਆਂ ਦੇ ਸਿਵੇ ਮੱਚੀ ਜਾਂਦੇ ਹੁੰਦੇ ਨੇ, ਤੇ ਸਾਰੀ ਦੁਨੀਆ ਦੇ ਲਾਈਏ ਪਤਾ ਨਹੀਂ ਇੱਕ ਦਿਨ 'ਚ ਕਿੰਨੇ ਬੰਦੇ ਉੱਥੇ ਜਾਂਦੇ ਨੇ, ਲੇਖਾ ਹੁੰਦਾ, ਤੇ ਕਿੰਨੇ ਇੱਥੇ ਆਉਂਦੇ ਨੇ, ਜੰਮਦੇ ਨੇ। ਸੋ ਜਦੋਂ ਸਾਰੇ ਇਕੱਠੇ ਕਰ ਲਏ ਤੇ ਰਾਜੇ ਜਨਕ ਨੇ ਇੱਕ ਪਾਸੇ ਆਪਦਾ ਨਾਮ ਰੱਖ ਦਿੱਤਾ, ਉਹ ਵੀ ਗਹਿਣੇ ਧਰਿਆ। ਗਹਿਣੇ ਕੀਤੀ ਚੀਜ਼ ਆਪਾਂ ਛਡਾ ਲੈਂਦੇ ਹਾਂ ਵੀ ਇਹ ਮੈਂ ਲੈ ਲੈਣਾ, ਜਦੋਂ ਇਹਨਾਂ ਨੂੰ ਛਡਾ ਲਿਆ ਨਾ ਤੇ ਇਹਨਾਂ ਨੂੰ ਕਹੂੰਗਾ ਭਾਈ ਆਪ ਨਾਮ ਜਪੋ ਤੇ ਆਪਦਾ ਆਧਾਰ ਹੋ ਜਾਊਗਾ। ਤੇ ਉਹਨਾਂ ਨੂੰ ਕਹਿੰਦੇ ਗਹਿਣੇ ਧਰਿਓ ਇੱਕ ਨਾਮ, ਪਾਪਾਂ ਨਾਲ ਕਰੇ ਨਰਜਾਸੀ। ਪਾਪਾਂ ਦੇ ਨਾਲ ਹੁਣ ਤੁਲਨਾ ਕਰਦਾ ਤੇ ਫਿਰ ਕੀ ਆ, ਪਾਸੰਗ ਪਾਪ ਨਾ ਪੂਜਣੀ, ਗੁਰਮੁਖ ਨਾਮ ਅਤੁੱਲ ਨਾ ਤੁਲਾਸੀ। ਕਹਿਣ ਲੱਗੇ ਹੁਣ ਪਾਪਾਂ ਦੇ ਬਰਾਬਰ ਨਾਮ ਕਿਵੇਂ ਪਾਪ ਪੂਰੇ ਉਤਰਨਗੇ? ਕਿਉਂ? ਪਰੜਾ ਥੱਲੇ ਬਹਿ ਗਿਆ। ਜਿਹੜੇ ਪਾਸੇ ਨਾਮ ਰੱਖਿਆ ਸੀ, ਨਾਮ 'ਚ ਬਰਕਤ ਸੀ, ਨਾਮ ਭਾਰਾ ਸੀ, ਤੇ ਪਾਪ ਤਾਂ ਚੱਕ ਤੇ। ਰਾਜੇ ਨੂੰ ਕਹਿਣ ਲੱਗ, ਜਨਕ ਰਾਜਾ ਕਹਿਣ ਲੱਗਿਆ ਲਓ ਜੀ ਨਾਮ ਸਾਡਾ ਜ਼ਿਆਦੇ ਹੋ ਗਿਆ। ਤੇ ਉਹ ਕਹਿੰਦਾ ਛੱਡ ਦਿੰਦੇ ਹਾਂ ਸਾਰੇ, ਸਾਰੇ ਛੱਡ ਦਿੱਤੇ। ਜਿਵੇਂ ਇੱਕ ਪਾਸੇ ਤਾਂ ਬਾਈ ਧਾਰ ਦੇ ਰਾਜੇ ਔਰੰਗਜ਼ੇਬ ਤੇ ਹਕੂਮਤਾਂ ਇੱਕ ਪਾਸੇ ਸੀ, ਇੱਕ ਪਾਸੇ ਦਸਵਾਂ ਪਾਤਸ਼ਾਹ ਨੌ ਸਾਲ ਦੀ ਉਮਰ 'ਚ ਦਾਅਵਾ ਕਰਤਾ ਕਿ ਜਿਨ੍ਹਾਂ ਨੇ ਮੇਰਾ ਪਿਤਾ ਸੀਸ ਧੜ ਤੋਂ ਲਾਹ ਕੀਤਾ, ਗੁਰੂ ਤੇਗ ਬਹਾਦਰ ਦੀ ਸ਼ਹੀਦੀ ਦਿੱਤੀ ਹੈ, ਅੱਜ ਅੱਜ ਮੈਂ ਪ੍ਰਣ ਕਰਦਾ ਕਿ ਮੈਂ ਇਸ ਮੁਗਲ ਹਕੂਮਤ ਦੀ ਜੜ ਪੱਟ ਕੇ ਹਟਾਂਗਾ। ਹੁਣ ਵੇਖੋ ਤੁਸੀਂ, ਇੱਕ ਪਾਸੇ ਐਡੀ ਐਡੀਆਂ ਹਕੂਮਤਾਂ, ਲੋਕ ਵੇਂਹਦੇ ਸ਼ੱਕ ਕਰਦੇ ਸੀ ਵੀ ਨੌ ਸਾਲਾਂ ਦਾ ਬੱਚਾ ਐਡਾ ਵੱਡਾ ਦਾਅਵਾ ਕਰੀ ਜਾਂਦਾ ਕਿ ਮੈਂ ਮੁਗਲਾਂ ਦੀ ਜੜ ਪੱਟ ਦੂੰਗਾ। ਸਾਰੀ ਦੁਨੀਆ ਤੇ ਹਿੰਦੁਸਤਾਨ 'ਚ ਰਾਜ ਹੈ ਇਹਨਾਂ ਦਾ। ਪਰ ਇੱਕ ਪਾਸੇ ਰੱਬ ਸੀ ਨਾ ਨਾਲ, ਤੇ ਪੱਟ ਕੇ ਹਟੇ ਜੜ। ਇੱਕ ਪਾਸੇ ਤੁਹਾਨੂੰ ਦੁੱਖ ਦੇਣ ਵਾਲੇ ਹਜ਼ਾਰਾਂ ਬੰਦੇ ਖੜ ਜਾਣ, ਇੱਕ ਪਾਸੇ ਤੁਸੀਂ ਭਜਨ ਬੰਦਗੀ ਵਾਲੇ ਪਰ ਸੱਚੇ ਬੰਦੇ ਹੋਵੋ, ਹਜ਼ਾਰਾਂ ਬੰਦਿਆਂ ਦੀ ਤੁਸੀਂ ਬੂਥ ਲਵਾ ਦਿਓਗੇ, ਕਿਉਂਕਿ ਤੁਹਾਡੇ ਨਾਲ ਰੱਬ ਖੜ ਜੇਗਾ। ਜਿਵੇਂ ਡੱਲੇ ਨੇ ਕਿਹਾ ਸੀ, ਜਦੋਂ ਡੱਲਾ ਵਾਪਸ ਮੁੜਿਆ ਆ, ਨਾ ਅੱਲਾ ਕਹਿਣ ਲੱਗੇ, ਨਾ ਡੱਲਾ ਨਾ ਮੱਲਾ ਗੋਬਿੰਦ ਕੱਲਾ। ਕਹਿਣ ਲੱਗੇ ਡੱਲਾ ਤਾਂ ਚੱਲਿਆ, ਗੋਬਿੰਦ ਕੱਲਾ ਰਹਿ ਗਿਆ। ਤੇ ਮਹਾਰਾਜ ਕਹਿੰਦੇ ਨਾ ਡੱਲਾ ਨਾ ਮੱਲਾ ਗੋਬਿੰਦ ਸੰਗ ਅੱਲਾ। ਮਹਾਰਾਜ ਕਹਿੰਦੇ ਸਾਡੇ ਨਾਲ ਅੱਲਾ ਹੈ, ਸਾਡੇ ਨਾਲ ਪਰਮਾਤਮਾ। ਸੋ ਧੰਨ ਧੰਨ ਰਾਜਾ ਜਨਕ ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਇੱਕ ਘੜੀ ਦਾ ਸਿਮਰਨ, ਇੱਕ ਘੜੀ ਚੌਵੀ ਮਿੰਟਾਂ ਦੀ ਮੰਨੀ ਹੈ ਵਿਦਵਾਨਾਂ ਨੇ। ਚੌਵੀ ਮਿੰਟਾਂ ਦਾ, ਚੌਵੀ ਮਿੰਟ ਘੰਟਿਆਂ ਦਾ ਦਿਨ ਰਾਤ ਹੈ, ਚੌਵੀ ਮਿੰਟਾਂ ਦੀ ਇੱਕ ਘੜੀ ਹੈ, ਬਾਰਾਂ ਮਿੰਟਾਂ ਦੀ ਅੱਧੀ ਘੜੀ ਹੈ।
ਛੇ ਮਿੰਟਾਂ ਦੀ ਅੱਧੀ ਤੋਂ ਬਾਅਦ ਇੱਕ ਘੜੀ ਕੇ ਸਿਮਰਨੇ ਪਾਪੀ ਤਰੇ ਨੇਕ, ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਇੱਕ ਘੜੀ ਜਪੋ ਚੌਵੀ ਮਿੰਟ ਮਾਰੇ ਕਹਿੰਦੇ, ਨਹੀਂ ਜਪ ਸਕਦਾ ਬਾਰਾਂ ਮਿੰਟ ਸਿਮਰਨ ਕਰ, ਵਾਹਿਗੁਰੂ ਵਾਹਿਗੁਰੂ ਜਪ। ਬਾਰਾਂ ਨਹੀਂ ਤਾਂ ਫਿਰ ਅੱਧੀ ਤੋਂ ਅੱਧੀ ਛੇ ਮਿੰਟ ਹੀ ਜਪ ਲਾ, ਜੇ ਛੇ ਮਿੰਟ ਜਪ ਲੇਗਾ ਤਾਂ ਵੀ ਤੇਰੇ ਤੇ ਕਿਰਪਾ ਹੋ ਜਾਣੀ ਹੈ। ਤੇ ਜਦੋਂ ਪਾਪਾਂ ਦਾ ਪਰੜਾ ਤਾਂ ਚੱਕਤਾ, ਕਹਿਣ ਲੱਗੇ ਉਹਨਾਂ ਨੂੰ ਛਡਾ ਲਿਆ, ਨਰਕੋਂ ਛੁੱਟੇ ਜੀ ਜੰਤ, ਕੱਟੀ ਗਲੋਂ ਸਿਲਕ ਜਮ ਫਾਸੀ, ਸਾਰਿਆਂ ਦੇ ਗਲ ਚੋਂ ਫਾਂਸੀ ਕਢਾਤੀ, ਸਾਰੇ ਨਰਕ ਦੇ ਵਿੱਚੋਂ ਜੀ ਜੰਤ ਛਡਾ ਲਏ। ਮੁਕਤ ਜੁਗਤ ਨਾਵੇਂ ਕੀ ਦਾਸੀ, ਜਿਹੜੀ ਮੁਕਤੀ ਹੈ ਉਹ ਨਾਮ ਦੇ ਮਥਾਜ ਹੈ। ਸੋ ਇਸ ਕਰਕੇ ਸਿਮਰਨ ਜ਼ਰੂਰ ਕਰੋ, ਹਰ, ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦੇ ਨਾਮ ਦਾ ਅਭਿਆਸ ਕਰੋ, ਪ੍ਰੇਮ ਦੇ ਨਾਲ ਬੈਠ ਕੇ ਹਾਜ਼ਰੀ ਭਰੋ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਪ੍ਰੇਮ ਦੇ ਨਾਲ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਕਰਕੇ ਨਾਮ ਸਿਮਰਨ ਕਰੋ, ਨਾਲ ਗਰੀਬ ਦੀ ਸੇਵਾ ਕਰੋ, ਸੇਵਾ ਦੇ ਨਾਲ ਹੀ ਗੁਰੂ ਦੀ ਸੇਵਾ ਕਰੋ, ਗਰੀਬ ਦੀ ਸੇਵਾ ਕਰੋ। ਇਨ ਗਰੀਬਨ ਕੋ ਦੇਉ ਪਾਤਸ਼ਾਹੀ, ਜੋ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ, ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ। ਜਿੱਥੇ ਗਰੀਬ ਦੀ ਸੇਵਾ ਹੈ ਉੱਥੇ ਪਰਮਾਤਮਾ ਦੀ ਸਿੱਧੀ ਨਜ਼ਰ ਹੈ। ਸੋ ਇਸ ਕਰਕੇ ਭਾਈ ਸੇਵਾ ਤੇ ਸਿਮਰਨ ਨਾਲ ਜੁੜੋ, ਆਪਣਾ ਮਨੁੱਖਾ ਜਨਮ ਸਫਲ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ, ਸਾਰੇ ਫਤਿਹ ਬੁਲਾਈ ਗਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।